ਪੰਜਾਬ ਦੇ ਵਿੱਚ ਰਣਵੀਰ ਸਿੰਘ ਤੇ ਅਰਜੁਨ ਰਾਮਪਾਲ ਸ਼ਰਮ ਕਰੋ ਸ਼ਰਮ ਕਿ ਮੇਰੇ ਪੰਜਾਬ ਦੇ ਵਿੱਚ ਪਿੰਡ ਖੇੜਾ ਦੇ ਵਿੱਚ ਜਿਹੜੇ ਤੁਸੀਂ ਪਾਕਿਸਤਾਨੀ ਝੰਡੇ ਜਾਂ ਪਾਕਿਸਤਾਨੀ ਦੁਵਾਰਾ ਛਾਪੀਆਂ ਵੇ ਲਗਾਏ ਐ ਅਸੀਂ ਕਦੀ ਹਿੰਦੁਸਤਾਨੀ ਪੰਜਾਬੀ ਕਦੀ ਬਰਦਾਸ਼ਤ ਨਹੀਂ ਕਰਾਂਗੇ ਰਣਵੀਰ ਸਿੰਘ ਅਰਜੁਨ ਰਾਮਪਾਲ ਤੁਹਾਨੂੰ ਸ਼ਰਮ ਆਣੀ ਚਾਹੀਦੀ ਸ਼ਰਮ ਉਹ ਦਿਨ ਦੇਖੋ ਜਦੋਂ ਸਾਡੇ ਸ਼ਹਾਸ ਪర్యాటਕ ਸ਼ਹੀਦ ਹੋਏ ਸੀਗੇ ਜਦੋਂ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ ਪਹਿਲੀ ਗੱਲ ਹੈ ਕਿੰਨੇ ਪਰਮਿਸ਼ਨ ਦਿੱਤੀ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹਨਾ ਜਾਂ ਪੁੱਛਣਾ ਚਾਹਨਾ ਵਾ ਸੈਂਟਰ ਗਵਰਨਮੈਂਟ ਨੂੰ ਇਹਨਾਂ ਨੂੰ ਪਰਮਿਸ਼ਨ ਕਿੰਨੇ ਦਿੱਤੀ ਕਿ ਸਾਡੇ ਪੰਜਾਬ ਦੇ ਵਿੱਚ ਸਾਡੇ ਪਾਰਤ ਦੇ ਵਿੱਚ ਪਾਕਿਸਤਾਨ ਦਾ ਝੰਡਾ ਲਹਿਰਾਉਣ ਦੀ ਦੁਰਲੰਤ ਮੂਹ ਕਾਲਾ ਕੀਤਾ ਜਾਏਗਾ ਇਹਨਾਂ ਦਾ ਮੂਹ ਕਾਲਾ ਕੀਤਾ ਜਾਊਗਾ ਅਰਜੁਨ ਰਾਮਪਾਲ ਦਾ ਮੂਹ ਕਾਲਾ ਕਿਤੇ ਰਣਵੀਰ ਸਿੰਘ ਦਾ ਕਿਉਂਕਿ ਇਹਨਾਂ ਨੇ ਪਿੰਡ ਖੇੜਾ ਦੇ ਵਿੱਚ ਜਿਹੜੀ ਦੁਰਾਹਕ ਸ਼ੂਟਿੰਗ ਕੀਤੀ ਹੈ ਉਹ ਸ਼ੂਟਿੰਗ ਦਾ ਬਾਇ ਕੱਟ ਪਿੰਡ ਵਾਸੀਆਂ ਨੂੰ ਵੀ ਕਰਨਾ ਚਾਹੀਦਾ ਵੈ ਕਿਉਂਕਿ ਪਾਕਿਸਤਾਨੀ ਝੰਡਾ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਹੈ ਦੁਰੰਦਰ ਫਿਲਮ ਦੁਰੰਦਰ ਬਾਇ ਕੱਟ ਕਰਾਂਗੇ ਫਿਲਮ ਦਾ ਕਿਉਂਕਿ ਮੇਰੇ ਹਿੰਦੁਸਤਾਨ ਚ ਮੇਰੇ ਭਾਰਤ ਚ ਇੱਕੋ ਹੀ ਝੰਡਾ ਲਹਿਰੇਗਾ ਮੇਰਾ ਤਿਰੰਗਾ ਮੇਰੀ ਤਿਰੰਗਾ ਮੇਰੀ ਆਨ ਮੇਰੀ ਸ਼ਾਨ ਯਹੀ ਹੈ ہمارا ਹਿੰਦੁਸਤਾਨ ਦਾ ਤਿਰੰਗਾ ਸ਼ਰਮ ਕਰ ਵੀਰ ਸਿੰਘ ਸ਼ਰਮ ਕਰ ਸ਼ਰਮ ਕਰਰ ਜਨ ਰਾਮਪਾਲ ਸ਼ਰਮ ਕਰ ਜਿਹੜਾ ਮੂੰਹ ਕਾਲਾ ਕੀਤਾ ਜਾਏਗਾ ਬਰਦਾਸ਼ਤ ਨਹੀਂ ਕੀਤਾ ਜਾਏਗਾ